नमस्कार दोस्तों, आज हम बात करेंगे ਕੱਲਾ ਨੈਕ ਦਰਦ ਦੀ, ਗਰਦਨ 'ਚ ਦਰਦ ਹੁੰਦੀ ਹੈ ਤੇ ਮਤਲਬ ਕਿ ਕੱਲੀ ਦਰਦ ਗਰਦਨ ਦੀ ਸ਼ੁਰੂ ਹੁੰਦੀ ਹੈ ਤੇ ਬਾਅਦ 'ਚ ਬਾਕੀ ਬੈਕ ਵੀ ਹੋਣ ਲੱਗ ਪੈਂਦੀ ਹੈ ਤੇ ਜ਼ਿਆਦਾਤਰ ਲੋਅਰ ਬੈਕ 'ਚ ਹੁੰਦੀ ਹੈ ਤੇ ਪੁੜਿਆਂ 'ਚ ਦਰਦ ਹੋਊਗੀ ਤੇ ਕਈ ਵਾਰੀ ਫਿਰ ਥੱਲੇ ਨੂੰ ਵੀ ਜਾਊਗੀ ਦਰਦ। ਸੈਕਰੋਇਲੀਐਕ ਜੁਆਇੰਟ ਹੁੰਦਾ ਤੇ ਉਹ ਜ਼ਿਆਦਾ ਇਨਵੋਲਵ ਹੁੰਦਾ ਤੇ ਰਾਤ ਨੂੰ ਵੱਖ ਵੱਖ ਲੈ ਆਉਂਦਾ। ਤੇ ਤੜਕੇ ਸਵੇਰ ਨੂੰ ਉੱਠੋਗੇ ਤੇ ਘੰਟਾ 2 ਘੰਟੇ ਤੇ ਆਕੜ ਪਈ ਰਹਿਣੀ ਹੈ। ਜਿਉਂ ਜਿਉਂ ਦਿਨ ਚੜ੍ਹਨਾ ਤੇ ਤੁਰੋਂ ਫਿਰੋਂਗੇ, ਐਕਸਰਸਾਈਜ਼ ਕਰਨਾ, ਦਰਦ ਘਟ ਜਾਣੀ ਹੈ। ਤੇ ਜਾਂ ਆਸਟੀਓਆਰਥਰਾਈਟਿਸ ਦੀ ਜਿਹੜੀ ਪੇਨ ਹੈ, ਉਹ ਐਕਸਰਸਾਈਜ਼ ਕਰਨ ਨਾਲ, ਤੁਰਨਾ ਫਿਰਨ ਨਾਲ ਵਧਣੀ ਹੈ ਤੇ ਘਟ ਜਾਣੀ ਹੈ। ਤੇ ਦਰਦ ਹੁੰਦੀ ਕਿੱਦਾਂ? ਤੇ ਜੈਨੇਟਿਕ ਫੈਕਟਰ ਵੀ ਹੁੰਦੇ ਆ ਤੇ ਜਰਾਸੀਮ ਪੇਟ 'ਚ ਇਨਫੈਕਸ਼ਨ ਹੋਣਾ ਸ਼ੁਰੂ ਹੁੰਦੀ ਆ ਤੇ ਉਹ ਇਨਫਲੇਮੇਸ਼ਨ ਦੇ ਸਬਸਟੈਂਸ ਇੰਟਰਲਿਊਕਿਨ 1, 17 ਤੇ 22 1 ਦੇ ਉਹ ਇੰਟਰੈਕਸ਼ਨ ਕਰਦੇ ਆ TNF factor, ਉਹ ਤਿੰਨੇ ਚੀਜ਼ਾਂ ਰਲ ਕੇ ਫਿਰ ਬੋਨ ਤੇ ਅਟੈਕ ਕਰਦੇ ਆ ਤੇ ਬੋਨ ਦੀ ਮਤਲਬ ਕਿ ਇਨਫਲੇਮੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਬੋਨ ਅਰੋਜ਼ਨ ਹੋਣਾ ਸ਼ੁਰੂ ਹੋ ਜਾਂਦੇ ਆ ਤੇ ਉਹਦੇ ਨਾਲ ਉਹ ਬੋਨ ਕਮਜ਼ੋਰ ਹੋ ਜਾਂਦੀ ਹੈ, ਆਸਟੀਓਪੋਰੋਸਿਸ ਹੋ ਸਕਦੀ ਹੈ। ਤੇ ਨਾਲ ਫਿਰ ਇੰਟਰਲਿਊਕਿਨ 22 ਮਤਲਬ ਕਿ ਸਟਿਮੂਲੇਟ ਕਰਦੀ ਹੈ ਬੋਨ ਨੂੰ ਤੇ ਬੋਨ ਦੇ ਨਾਲ ਫਿਰ ਨਵੀਂ ਬੋਨ ਵੀ ਬਣਨ ਪੈਂਦੀ ਹੈ ਤੇ ਉਹ ਨਵੀਂ ਬੋਨ ਬਣਨ ਨਾਲ ਤੇ ਉਹ ਫਿਊਜ਼ਨ ਸ਼ੁਰੂ ਹੋ ਜਾਂਦਾ ਤੇ ਉਸ ਤੋਂ ਬਾਅਦ ਫਿਰ ਬੋਨ ਆਸਟੀਓਪੋਰੋਸਿਸ ਹੋਣੀ ਹੈ ਤੇ ਉਸ ਤੋਂ ਬਾਅਦ ਨਾਲ ਹੀ ਨਵੀਂ ਨਵੀਂ ਬੋਨ ਸ਼ੁਰੂ ਹੋ ਜਾਣੀ ਹੈ। ਉਹ ਜਿੱਥੇ ਜਿੱਥੇ ਨਵੀਂ ਬੋਨ ਬਣੂਗੀ, ਉੱਥੇ ਉੱਥੇ ਫਿਊਜ਼ਨ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਆਮ ਤੌਰ 'ਤੇ ਸਪਾਈਨ ਦੇ ਵਿੱਚ ਹੁੰਦੇ ਆ। ਤੇ ਐਂਕਲੋਜ਼ਿੰਗ ਮਤਲਬ ਕਿ ਜੁੜਨਾ, ਸਪਾਈਨ ਦੇ ਮਣਕਿਆਂ ਦਾ ਜੁੜਨਾ ਤੇ ਸਪੌਂਡਾਈਲਾਈਟਿਸ ਸਪਾਈਨ ਆਈਟਿਸ ਇਨਫਲੇਮੇਸ਼ਨ, ਸਪਾਈਨ ਦੀ ਮਣਕੇ ਦਾ ਜੁੜਨਾ ਤੇ ਇਨਫਲੇਮੇਸ਼ਨ ਕਰਕੇ। ਤੇ ਪੈਰੀਫਰਲ ਜੁਆਇੰਟ ਵੀ ਹੁੰਦੇ ਆ ਅਸਰ, ਤੇ ਆਮ ਤੌਰ 'ਤੇ ਗਿੱਟੇ ਜਾਂ ਗੋਡੇ ਤੇ ਹਿੱਪ, ਇਹ ਜੁਆਇੰਟ 'ਤੇ ਵੀ ਅਸਰ ਕਰ ਜਾਂਦੀ ਹੈ ਕਈ ਵਾਰੀ ਤੇ ਨੀ 'ਤੇ ਵੀ ਅਸਰ ਕਰਦੀ ਹੈ ਤੇ ਅੱਗੇ ਐਂਕਲ 'ਤੇ ਵੀ ਅਸਰ ਕਰਦੀ ਹੈ। ਪਿੱਛੇ ਅੱਡੀ ਦੇ ਪਿਛਲੇ ਪਾਸੇ ਜਿਹੜੇ ਜਿੱਥੇ ਜਾ ਕੇ ਟੈਂਡਨ ਜੁੜਦਾ ਤੇ ਗੋਡੇ 'ਤੇ ਜਿੱਥੇ ਟਿਊਬਰੋਸਿਟੀ ਹੁੰਦੀ ਹੈ ਟੀਬੀਅਲ, ਤੇ ਉਹ ਜਿੱਥੇ ਜਾ ਕੇ ਮੂਹਰਲੇ ਪੱਠੇ ਜੁੜਦੇ ਥੱਲੇ ਗੋਡੇ 'ਚ ਤੇ ਜਿੱਥੇ ਜਾ ਕੇ ਗੈਸਟ੍ਰੋਕਨੀਮੀਅਸ ਮਸਲ ਟੈਂਡਨ ਜੁੜਦਾ ਅੱਡੀ 'ਚ, ਉੱਥੇ ਜਿੱਥੇ ਟੈਂਡਨ ਜੁੜਦੇ ਆ ਹੱਡੀ ਨਾਲ, ਉੱਥੇ ਉੱਤੇ ਇਨਫਲੇਮੇਸ਼ਨ ਜ਼ਿਆਦਾ ਹੁੰਦੀ ਹੈ। ਤੇ ਡੈਕਟੀਲਾਈਟਿਸ ਵੀ ਹੁੰਦੀ ਹੈ ਤੇ ਜਿਹੜੀ ਕਿ ਉਂਗਲੀਆਂ ਦਾ ਜਾਂ ਪੈਰਾਂ ਦੀਆਂ ਉਂਗਲੀਆਂ ਜਾਂ ਹੱਥਾਂ ਦੀਆਂ ਉਂਗਲੀਆਂ ਦਾ ਸੁੱਜਣਾ। ਤੇ ਸਿੰਪਟਮ ਹੈ ਮਤਲਬ ਕਿ ਨੱਕ ਦਰਦ ਹੋਣੀ ਹੈ ਤੇ ਗਰਦਨ ਦਾ ਦਰਦ ਹੋ ਗਈ, ਲੱਕ ਦਰਦ ਹੋ ਗਈ, ਬਹੁਤ ਫੀਲ ਹੁੰਦੀ ਹੈ ਤੇ ਆਈਬੂਪ੍ਰੋਫਨ ਖਾਣ ਨਾਲ, ਨੈਪਰੋਕਸਨ ਖਾਣ ਨਾਲ ਠੀਕ ਹੋ ਜਾਂਦੀ ਹੈ। ਤੇ ਇਸ ਵਿੱਚ ਚੱਕਰ 'ਚ ਪਏ ਰਹਿੰਦੇ ਵੀ ਮਸਕੂਲੋਸਕੈਲੇਟਲ ਪੇਨ ਹੈ, ਪੱਠੇ 'ਚ ਦਰਦ ਹੈ ਤੇ ਇਸ ਕਰਕੇ ਆਈਬੂਪ੍ਰੋਫਨ ਨਾਲ ਠੀਕ ਹੋ ਗਈ, ਤੇ ਜ਼ਿਆਦਾ ਬੰਦਾ ਗੌਰ ਨਹੀਂ ਕਰਦਾ। ਪਰ ਉਹ ਜਦੋਂ ਦਰਦ ਗੋਲੀ ਦਾ ਅਸਰ ਖਤਮ ਹੋਣਾ, ਫਿਰ ਦਰਦ ਪਹਿਲਾਂ ਨਾਲੋਂ ਜ਼ਿਆਦਾ ਹੋਣੀ ਹੈ ਤੇ ਉਹ ਕਾਫੀ ਦੇਰ ਬਾਅਦ ਜਾ ਕੇ ਡਾਇਗਨੋਜ਼ ਹੁੰਦੇ ਆ। ਤੇ ਡਾਇਗਨੋਜ਼ ਕਰਨ ਲਈ ਐਕਸਰੇ ਕਰਨਾ ਸਭ ਤੋਂ ਪਹਿਲਾਂ ਤੇ ਸੈਕਰੋਇਲੀਐਕ ਜੁਆਇੰਟ ਦਾ ਤੇ ਹੱਡੀ ਜਿਹੜੀ ਜੁੜਦੀ ਹੈ ਸਪਾਈਨ ਨਾਲ ਤੇ ਉਹਦਾ ਐਕਸਰੇ ਕਰਨਾ। ਉੱਤੇ ਅਸਰ ਪਹਿਲਾਂ ਹੁੰਦਾ। ਸਭ ਤੋਂ ਪਹਿਲਾਂ ਪਲੇਨ ਐਕਸਰੇ ਕਰਨਾ। ਜੇ ਪਲੇਨ ਐਕਸਰੇ ਨਾਰਮਲ ਹੈ, ਫਿਰ MRI ਕਰਨੀ ਹੈ ਤੇ ਜੇ MRI ਵੀ ਨਾਰਮਲ ਆਈ ਹੈ ਤੇ ਫਿਰ ਬਲੱਡ ਟੈਸਟ ਕਰ ਲਓ, B27 ਤੇ CRP ਤੇ ESR, ਤਿੰਨ ਟੈਸਟ ਕਰ ਲਓ ਤੇ ਰੂਮੇਟੋਇਡ ਫੈਕਟਰ ਵੀ ਕਰ ਲਓ। ਤੇ ਕਿਉਂਕਿ ਉਹ ਨੈਗੇਟਿਵ ਹੋਊਗਾ ਤਾਂ ਉਹ ਵੀ ਨਿਸ਼ਾਨੀ ਹੁੰਦੀ ਹੈ। ਜੇ ਰੂਮੇਟੋਇਡ ਫੈਕਟਰ ਨੈਗੇਟਿਵ ਹੈ ਤਾਂ ਉਹ ਜ਼ਿਆਦਾ ਸਜੈਸਟ ਕਰਦਾ ਵੀ ਐਂਕਲੋਜ਼ਿੰਗ ਸਪੌਂਡਲਾਈਟਿਸ ਹੈਗੀ ਹੈ ਤੇ ਉਹ ਨੈਗੇਟਿਵ ਹੋਣ ਦਾ ਵੀ ਫਾਇਦਾ ਹੈ। ਤੇ HLA B27 ਪੱਕਾ ਟੈਸਟ ਨਹੀਂ ਹੈਗਾ, ਤਾਂ ਜੇ ਪੋਜ਼ੀਟਿਵ ਹੈ ਤਾਂ 20 ਚੋਂ 20 ਪਿੱਛੇ ਇੱਕ ਬੰਦੇ ਨੂੰ ਐਂਕਲੋਜ਼ਿੰਗ ਸਪੌਂਡਲਾਈਟਿਸ ਹੋਣਾ ਤੇ ਬਾਕੀ ਆਰਥਰਾਈਟਿਸ ਵਿੱਚ ਵੀ ਇਹ ਪੋਜ਼ੀਟਿਵ ਹੁੰਦਾ, ਰਿਐਕਟਿਵ ਆਰਥਰਾਈਟਿਸ ਹੋ ਗਈ ਜਾਂ ਉਹਦੇ ਆਰਥਰਾਈਟਿਸ ਹੋ ਗਈ ਤੇ ਇਕੱਲਾ ਇਹਦੇ 'ਚ ਹੀ ਪੋਜ਼ੀਟਿਵ ਹੁੰਦਾ ਤੇ ਆਟੋਇਮਿਊਨ ਹੋਰ ਡਿਜ਼ੀਜ਼ ਹੈਗੀਆਂ ਜਿਹਨਾਂ 'ਚ ਇਹ ਪੋਜ਼ੀਟਿਵ ਹੁੰਦਾ, ਖਾਸ ਕਰਕੇ ਰਿਐਕਟਿਵ ਆਰਥਰਾਈਟਿਸ ਇਸ ਤਾਂ ਹੁੰਦਾ ਹੁੰਦਾ। ਤੇ ਰਿਊਮੇਟੋਇਡ ਫੈਕਟਰ ਵੀ ਚੈੱਕ ਕਰ ਲੈਣਾ, ਉਹ ਨੈਗੇਟਿਵ ਹੋਇਆ ਤੇ ਬਾਕੀ ਦਾ ਐਕਸਰੇ ਕਰ ਲੈਣਾ, MRI ਕਰ ਲੈਣੀ ਹੈ ਤੇ HLA B27, ESR ਤੇ CRP ਤੇ ਫਿਜ਼ੀਕਲ ਐਗਜ਼ਾਮ ਕਰ ਲਓ ਤੇ ਦੋ ਦੋ ਟੈਸਟ ਜਿਹੜੇ ਆ ਪਿਕਚਰ ਪੈ ਜੂਗਾ। ਤੇ ਇੱਕ ਤਾਂ FABER test, FABER, flexion, abduction and external rotation। ਲੱਤ ਨੂੰ ਉੱਪਰ ਕਰਕੇ ਗੋਡੇ ਤੋਂ ਤੇ ਉਹਨੂੰ ਬਾਹਰ ਨੂੰ ਥੱਲੇ ਨੂੰ ਤੱਕ ਕਰਨਾ ਤੇ ਉਹਨਾਂ ਵਿੱਚ ਐਕਸਟਰਨਲ ਰੋਟੇਸ਼ਨ ਕਰਨਾ ਵੇ। ਸੈਕਰੋਇਲੀਐਕ ਜੁਆਇੰਟ ਜਿਹੜਾ ਉਹ ਮੋਸ਼ਨ ਹੋਏਗੀ ਤੇ ਦਰਦ ਹੋਏਗੀ ਤੇ ਉਹ ਜੇ ਪੋਜ਼ੀਟਿਵ ਹੈ ਫੈਬਰ ਟੈਸਟ ਤਾਂ ਫਿਰ ਉਹ ਨਿਸ਼ਾਨੀ ਹੈ। ਤੇ ਦੂਜਾ ਟੈਸਟ ਕਰ ਸਕਦੇ ਹਾਂ ਆਪਾਂ ਸ਼ਰੋਵਰ ਟੈਸਟ। ਸ਼ਰੋਵਰ ਟੈਸਟ ਹੁੰਦਾ ਵੀ ਨਿਸ਼ਾਨੀ ਲਾਉਣੀ ਹੈ ਨੰਬਰ L5 ਤੇ ਇਲੀਐਕ ਕ੍ਰੈਸਟ ਜਿਹੜੀ ਹੁੰਦੀ ਹੈ ਹੱਡੀ ਉੱਪਰ, ਸਭ ਤੋਂ ਉੱਪਰ, ਇਲੀਐਕ ਕ੍ਰੈਸਟ ਕਹਿੰਦੇ ਉਹਨੂੰ। ਇਲੀਐਕ ਕ੍ਰੈਸਟ ਤੋਂ ਸਿੱਧੀ ਲਾਈਨ ਅੰਦਰ ਨੂੰ ਖਿੱਚ ਲੈਣੀ ਹੈ ਰੀੜ੍ਹ ਦੀ ਹੱਡੀ ਨੂੰ, ਤੇ ਉਹ ਆਮ ਤੌਰ 'ਤੇ L5 ਤੇ ਜਾ ਕੇ ਮਿਲਦੀ ਆ ਤੇ L5 ਤੋਂ ਉੱਪਰੋਂ ਸਿੱਧਾ ਹੀ 10 ਸੈਂਟੀਮੀਟਰ ਉੱਪਰ ਨੂੰ ਮਾਰਕ ਕਰ ਲੈਣਾ। ਤੇ ਤੇ ਫਿਰ ਹੱਥ ਲਾ ਕੇ ਫਿਰ ਦੇਖਣਾ ਵੀ ਬੰਦੇ ਨੂੰ ਕਹਿਣਾ ਵੀ ਪੇਸ਼ੈਂਟ ਨੂੰ ਮੋਢੇ ਨੂੰ ਝੁਕ। ਤੇ ਨਾਰਮਲੀ ਤਾਂ ਉਹ 15 ਸੈਂਟੀਮੀਟਰ ਝੁਕ ਜਾਂਦਾ, ਲਾਈਨ ਜਿਹੜੀ ਬਣੀ ਉਹ ਤੋਂ 15 ਸੈਂਟੀਮੀਟਰ ਝੁਕੂਗਾ। ਪਰ ਉਹ ਜੇ ਐਂਕਲੋਜ਼ਿੰਗ ਸਪੌਂਡਲਾਈਟਿਸ ਹੈਗੀ ਆ ਤਾਂ ਫਿਰ ਝੁਕ ਨਹੀਂ ਹੋਊਗਾ ਪੂਰਾ, ਕਿਉਂਕਿ ਸਪਾਈਨ ਜੁੜਿਆ ਹੁੰਦਾ, ਤਾਂ ਉਹ 4 ਸੈਂਟੀਮੀਟਰ ਤੋਂ ਘੱਟ ਹੀ ਮੁੱਧਾ ਹੋ ਸਕਦਾ ਬੰਦਾ। ਤਾਂ ਜੇ ਪੋਜ਼ੀਟਿਵ ਹੈ, ਉਹ ਇੱਕ ਨਿਸ਼ਾਨੀ ਆ ਤੇ ਸਪੌਂਡਲਾਈਟਿਸ ਦੀ। ਤੇ ਦੋਨੋਂ ਪਾਸੇ ਛਾਤੀ 'ਤੇ ਹੱਥ ਰੱਖ ਕੇ ਪਿੱਛੋਂ ਅੰਗੂਠਾ ਰੱਖ ਲੈਣਾ ਤੇ ਸਾਹ ਲੈਣ ਨੂੰ ਕਹਿਣਾ ਵੀ ਜ਼ੋਰ ਨਾਲ ਸਾਹ ਲੈ ਅੰਦਰ ਨੂੰ। ਜੇ ਤਾਂ ਉਹ 2-3 ਸੈਂਟੀਮੀਟਰ, 4 ਸੈਂਟੀਮੀਟਰ ਹੋ ਗਿਆ, ਫਿਰ ਤਾਂ ਠੀਕ ਹੈ। ਤੇ ਜੇ 2-2.5 ਸੈਂਟੀਮੀਟਰ ਹੀ ਜਾਂਦਾ, ਉਹ ਤੋਂ ਜ਼ਿਆਦਾ ਜਾਂਦਾ ਨਹੀਂ, ਤਾਂ ਉਹ ਵੀ ਟੈਸਟ, ਉਹਨੂੰ ਕਹਿੰਦੇ ਚੈਸਟ ਐਕਸਪੈਂਸ਼ਨ ਟੈਸਟ। ਤੇ ਉਹ ਵੀ ਟੈਸਟ ਪੋਜ਼ੀਟਿਵ ਹੁੰਦਾ, ਕਿਉਂ ਜੁਆਇੰਟ ਦੀ ਇਨਫਲੇਮੇਸ਼ਨ ਹੁੰਦੀ ਆ ਜਾਂ ਸਟਰਨੋਕਲੈਵੀਕੂਲਰ ਜੁਆਇੰਟ ਜਿਹੜਾ ਉਹ 'ਚ ਵੀ ਇਨਫਲੇਮੇਸ਼ਨ ਹੁੰਦੀ ਆ। ਤੇ ਜਿੱਥੇ ਜਿੱਥੇ ਕਾਰਟਿਲੇਜ ਜੁੜਦੀਆਂ ਸਪਾਈਨਾਂ ਨਾਲ, ਤੇ ਉਹ ਉੱਥੇ ਉੱਥੇ ਇਨਫਲੇਮੇਸ਼ਨ ਹੋ ਜਾਂਦੀ ਹੈ ਤੇ ਬੰਦਾ ਪੂਰਾ ਛਾਤੀ ਚੌੜੀ ਨਹੀਂ ਕਰ ਸਕਦਾ। ਤੇ ਉਹ ਬਾਕੀ ਇਹਦੀ ਕੰਪਲੀਕੇਸ਼ਨ ਦੇਖ ਲਓ ਕੀ ਆ। ਤੇ ਉਹ ਇੱਕ ਤਾਂ ਸਪਾਈਨ ਨਾਲ ਜੁੜ ਜਾਂਦਾ ਤੇ ਉਹ ਮੁੱਧਾ ਬੰਦਾ ਨਹੀਂ ਸਿੱਧਾ ਹੋ ਸਕਦਾ। ਤੇ ਦੂਜਾ ਛਾਤੀ ਇੱਕ ਐਕਸਟਰਾ ਆਰਟੀਕੂਲਰ ਕੰਪਲੀਕੇਸ਼ਨ ਆਈਆਂ, ਤੇ ਉਹ ਜਿੱਦਾਂ ਐਂਥੀਸਾਈਟਿਸ, ਜਿੱਥੇ ਜੋੜਾਂ 'ਚ ਪੱਠੇ ਮਤਲਬ ਕਿ ਟੈਂਡਨ ਜਾ ਕੇ ਹੱਡੀ ਨਾਲ ਜੁੜਦੇ ਆ, ਉਹ ਇਨਫਲੇਮੇਸ਼ਨ ਉੱਥੇ ਹੁੰਦੀ ਆ। ਜਾਂ ਡੈਕਟੀਲਾਈਟਿਸ, ਜਿੱਦਾਂ ਪੈਰਾਂ ਦੀਆਂ ਉਂਗਲੀਆਂ ਤੇ ਜਾਂ ਹੱਥਾਂ ਦੀਆਂ ਉਂਗਲੀਆਂ ਸੁੱਜ ਜਾਣੀਆਂ। ਤੇ ਪੈਰੀਫਰਲ ਆਰਥਰਾਈਟਿਸ ਹੋ ਜਾਣੀ ਆ, ਤੇ ਗੋਡੇ ਤੇ ਹਿੱਪ ਤੇ ਐਂਕਲ। ਤੇ ਬਾਕੀ ਕਈ ਵਾਰੀ ਇਨਫਲੇਮੇਟਰੀ ਬਾਉਲ ਡਿਜ਼ੀਜ਼ ਹੋ ਜਾਂਦੀ ਆ, ਤੇ ਕਿਉਂਕਿ ਆਟੋਇਮਿਊਨ ਡਿਜ਼ੀਜ਼ ਹੈ ਤੇ ਸ਼ੁਰੂ ਆਂਤ 'ਚ ਹੁੰਦੀ ਆ, ਤੇ ਉਹ ਆਂਤ ਦੀ ਵੀ ਇਨਫਲੇਮੇਸ਼ਨ, ਜੇ ਲੈਟਰਿਨ ਲੱਗਦੀਆਂ ਜਾਂ ਲੈਟਰਿਨ 'ਚ ਖੂਨ ਆਉਂਦਾ, ਤੇ ਉਹ ਬਿਮਾਰੀ ਹੋ ਸਕਦੀ ਨਾਲ। ਨਾਲ ਫਿਰ ਚਮੜੀ ਦੀ ਬਿਮਾਰੀ ਹੋ ਸਕਦੀ ਆ, ਸੋਰਾਇਸਿਸ ਜਿਹਨੂੰ ਕਹਿੰਦੇ ਆ। ਤੇ ਨਾਲ ਫਿਰ ਸੋਰਾਇਸਿਸ ਹੋ ਸਕਦੀ ਹੈ, ਇਨਫਲੇਮੇਟਰੀ ਬਾਉਲ ਡਿਜ਼ੀਜ਼ ਹੋ ਸਕਦੀ ਹੈ। ਤੇ ਨਾਲ ਦਿਲ ਦੇ ਵਿੱਚ ਜਦੋਂ ਬੜੀ ਆਂਤ ਨਿਕਲਦੀ ਆ, ਬੜੀ ਨਾੜੀ, ਤੇ ਉੱਥੋਂ ਜਦੋਂ ਨਿਕਲਦੀ ਆ, ਉਹ ਉੱਥੇ ਇਨਫਲੇਮੇਸ਼ਨ ਹੋ ਜਾਂਦੀ ਆ, ਉਹ ਬਲਬ ਚੌੜਾ ਹੋ ਜਾਂਦਾ ਤੇ ਉਹ ਬੈਕ ਫਲੋ ਜਾਣ ਲੱਗ ਪੈਂਦਾ ਬਲੱਡ, ਤੇ ਉਹ ਐਓਰਟਿਕ ਰੀਗਰਜੀਟੇਸ਼ਨ ਕਹਿੰਦੇ ਆ। ਤੇ ਐਨਿਊਰਿਜ਼ਮ ਵੀ, ਐਬਡੋਮੀਨਲ ਐਨਿਊਰਿਜ਼ਮ ਵੀ ਹੋ ਸਕਦਾ। ਤੇ ਜ਼ਿਆਦਾ ਚਾਰ ਹੋਣ ਜਿਹੜੇ ਸਿੰਪਟਮ, ਤੇ ਜਿੱਦਾਂ ਉਮਰ 40 ਸਾਲ ਤੋਂ ਘੱਟ ਹੈ ਤੇ ਯੰਗ ਬੰਦਾ ਜਾਂ ਜਨਾਨੀ ਹੈ ਤੇ ਮਾਰਨਿੰਗ ਸਟਿਫਨੈਸ ਹੁੰਦੀ ਹੈ ਤੇ ਲੰਬਰ ਲਾਰਡੋਸਿਸ ਹੋ ਜਾਂਦੀ ਹੈ ਤੇ ਜਿਵੇਂ ਸਪਾਈਨ ਦੀ ਕਰਵੇਚਰ ਬਣਿਆ ਹੁੰਦਾ, ਉਹ ਖਤਮ ਹੋ ਜਾਂਦਾ ਤੇ ਜਿਹੜਾ ਉਸ ਦੀ ਸਿੱਧਾ ਹੋ ਜਾਂਦਾ ਸਪਾਈਨ ਤੇ ਉਹਨੂੰ ਕਹਿੰਦੇ ਲਾਸ ਆਫ ਲੰਬਰ ਲਾਰਡੋਸਿਸ, ਜਿਹੜਾ ਕਰਵ ਜਿਹੀ ਬਣੀ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ। ਤੇ ਇਹ ਕ੍ਰਾਈਟੀਰੀਆ ਹੈਗਾ ਵੀ ਜਦੋਂ HLA positive ਹੋਵੇ ਜਾਂ ਐਕਸਰੇ ਪੋਜ਼ੀਟਿਵ ਹੋਵੇ ਤੇ ਬੰਬੂ ਸਪਾਈਨ ਜਾਂ ਸੈਕਰੋਇਲੀਐਕ ਜੁਆਇੰਟ ਦੀ ਇਨਫਲੇਮੇਸ਼ਨ ਹੋਵੇ ਤੇ ਜਾਂ HLA B27 positive ਹੋਵੇ। ਇੱਕੋ ਜਿਹੇ ਨਹੀਂ ਹੋਣੇ, ਮਤਲਬ ਕਿ ਇੱਕ ਦਾ ਜੋੜ ਇੱਧਰ ਹੋਊਗਾ, ਮਤਲਬ ਕਿ ਏਸਿਮੈਟਰਿਕ ਹੋਣੀ ਹੈ ਪੋਲੀਆਰਥਰਾਈਟਿਸ ਜਿਹੜੀ ਹੈ। ਤੇ ਨੇਲ ਪਿਟਿੰਗ ਵੀ ਹੋਊਗੀ ਤੇ ਯੈਲੋ ਡਿਸਕਲਰੇਸ਼ਨ ਹੋ ਜਾਂਦੀ ਹੈ, ਨਹੁੰ ਪੀਲੇ ਪੈ ਜਾਂਦੇ ਆ, ਨਾਲ ਅਨੀਮੀਆ ਵੀ ਹੋ ਜਾਂਦਾ ਤੇ ਕਿਉਂਕਿ ਇਨਫਲੇਮੇਸ਼ਨ ਰਹਿੰਦੀ ਕਾਫੀ ਤੇ ਇਨਫਲੇਮੇਸ਼ਨ ਕਰਕੇ ਅਨੀਮੀਆ ਕ੍ਰੋਨਿਕ ਡਿਜ਼ੀਜ਼ ਹੋ ਜਾਂਦਾ। ਟ੍ਰੀਟਮੈਂਟ ਸਭ ਤੋਂ ਅਵੋਇਡ ਕਰਨੀ ਚਾਹੀਦੀ ਹੈ ਜਿੰਨੀ ਕਰ ਸਕੋ, ਕਿਉਂਕਿ ਬਹੁਤ ਕ੍ਰੋਨਿਕ ਡਿਜ਼ੀਜ਼ ਹੈ ਤੇ ਐਕਸਰਸਾਈਜ਼ ਸਭ ਤੋਂ ਬੈਸਟ ਟ੍ਰੀਟਮੈਂਟ ਹੈ ਐਕਸਰਸਾਈਜ਼। ਤੇ ਐਕਸਰਸਾਈਜ਼ ਉਹ ਕਰਨੀ ਹੋਵੇ ਜਿਹੜਾ ਜੋੜਾਂ 'ਤੇ ਭਾਰ ਨਾ ਪਵੇ ਤੇ ਜਾਂ ਸਵਿਮਿੰਗ ਕਰ ਲਓ, ਸਵਿਮਿੰਗ ਸਭ ਤੋਂ ਵਧੀਆ ਹੈ। ਤੇ ਸਾਰੇ ਚਲੋ ਕਰ ਨਹੀਂ ਸਕਦੇ, ਪਿੰਡਾਂ 'ਚ ਹੁੰਦਾ ਨਹੀਂ। ਤੇ ਐਰੋਬਿਕ ਐਕਸਰਸਾਈਜ਼ ਕਰ ਲਓ ਤੇ ਤੁਰ ਲਓ ਤੇ ਦੌੜਨਾ ਠੀਕ ਨਹੀਂ, ਤੁਰਨਾ ਠੀਕ ਹੈ। ਤੇ ਦੂਜਾ ਸਟ੍ਰੈਚਿੰਗ ਐਕਸਰਸਾਈਜ਼ ਕਰ ਲਓ ਤੇ ਜਿੱਦਾਂ ਯੋਗਾ ਜੋ ਉਹ ਵਧੀਆ। ਤੇ ਕਈ ਇੰਟਰਨੈਟ 'ਤੇ ਦੇਖ ਕੇ ਐਂਕਲੋਜ਼ਿੰਗ ਸਪੌਂਡਲਾਈਟਿਸ ਕਿਹੜੀਆਂ ਐਕਸਰਸਾਈਜ਼ ਹੈ ਤੇ ਉਹ ਦੇਖ ਕੇ ਕਰਨੀ ਸ਼ੁਰੂ ਕਰ ਦਿਓ। ਤੇ ਹਫ਼ਤੇ ਦੇ ਵਿੱਚ 150 ਮਿੰਟ ਤਾਂ ਬਣਦੀ ਬਣਦੀ ਹੈ ਤੇ ਜਾਂ 30 ਮਿੰਟ 5 ਦਿਨ ਕਰ ਲਓ, ਮਤਲਬ ਕਿ ਭਾਰ ਨਹੀਂ ਹੋਣ ਵਧਣ ਦੇਣਾ। ਤੇ ਸਟ੍ਰੈਚਿੰਗ ਐਕਸਰਸਾਈਜ਼ ਕਰ ਲਓ ਤੇ ਐਰੋਬਿਕ ਐਕਸਰਸਾਈਜ਼ ਵਧੀਆ, ਬਾਈਸਾਈਕਲਿੰਗ ਵਧੀਆ ਤੇ ਜਾਂ ਤੁਰਨਾ, ਤੇਜ਼ ਤੁਰੋ ਤੇ ਨਾਲ ਸਟ੍ਰੈਚਿੰਗ ਐਕਸਰਸਾਈਜ਼ ਕਰ ਲਓ। ਤੇ ਬਾਲ ਇੱਕ ਲਾ ਲਓ ਤੇ ਉਹਦੇ ਉੱਪਰ ਬੈਠ ਕੇ ਬੈਂਡ ਜਿਹਾ ਲਾ ਲਓ, ਉਹਨਾਂ ਸਟ੍ਰੈਚ ਕਰੋ। ਤੇ ਤਾਈ ਚਾਈ ਐਕਸਰਸਾਈਜ਼ ਹੈ, ਉਹ ਕਰ ਲਓ, ਜਾਂ ਬਰੀਥਿੰਗ ਐਕਸਰਸਾਈਜ਼ ਕਰ ਲਓ ਜਾਂ ਯੋਗਾ ਜਾਂ ਕਰ ਲਓ। ਤੇ ਉਹ ਮਤਲਬ ਕਿ ਐਕਸਰਸਾਈਜ਼ ਸਭ ਤੋਂ ਬੈਸਟ ਤੇ ਉਹ ਜਿਹੜਾ ਜਿੰਨਾ ਸਪਾਈਨ ਮੂਵ ਹੁੰਦਾ ਰਹੇ ਤੇ ਕੋਈ ਜਿੰਨਾ ਕੰਟੈਕਟ ਗੇਮ ਹੈ ਕੋਈ ਉਹ ਨਹੀਂ ਪਲੇ ਕਰਨੀ, ਜਿੱਦਾਂ ਕਬੱਡੀ ਹੈ ਤੇ ਆਈਬੂਪ੍ਰੋਫਨ ਜਾਂ ਨੈਪਰੋਕਸਨ ਜਾਂ ਸਲਫਾਸਲਾਜ਼ੀਨ ਟੈਬਲੇਟ ਹੈ ਤੇ ਉਹ ਵਰਤ ਲਓ ਜੇ ਬਾਹਲੀ ਜ਼ਰੂਰਤ ਹੈ। ਤਾਂ ਜੇ ਸਟੀਰੋਇਡ ਨਹੀਂ ਵਰਤਣੇ ਤੇ ਉਹ ਮਾੜੇ ਆ ਲੰਮੇ ਲੰਮੇ ਸਮੇਂ ਲਈ। ਤੇ ਨਾਲ ਪੋਸਚਰ ਦਾ ਧਿਆਨ ਰੱਖਣਾ, ਪੋਸਚਰ ਦਾ ਵੀ ਮੂਧੇ ਹੋ ਕੇ ਨਹੀਂ ਬੈਠਣਾ, ਸਿਰ ਨੂੰ ਨੀਵਾਂ ਕਰਕੇ, ਕਿਉਂਕਿ ਬਿਮਾਰੀ ਦਾ ਉੱਦਾਂ ਇੱਦਾਂ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਜੇ ਤੁਸੀਂ ਆਪ ਹੀ ਮੂਧੇ ਹੋ ਕੇ ਬਹਿ ਗਏ ਤਾਂ 10-20 ਗੁਣਾ ਰਿਸਕ ਵੱਧ ਜਾਣਾ। ਤੇ ਇੱਦਾਂ ਉਹ ਸਿੱਧੇ ਹੋ ਕੇ ਬੈਠੋ ਤੇ ਸਿੱਧੇ ਹੋ ਕੇ ਤੁਰੋ। ਤੇ ਜੇ ਨਹੀਂ ਫਰਕ ਪੈਂਦਾ ਤੇ ਅੱਜ ਕੱਲ੍ਹ TNF factor ਆਉਂਦੇ ਆ ਤੇ ਉਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ ਤੇ ਉਹ ਮਹਿੰਗੇ ਹੁੰਦੇ ਆ। ਤੇ ਅੱਗੇ ਐਕਸਰੇ ਦੇ ਵਿੱਚ ਖਾਸ ਤਰ੍ਹਾਂ ਦੀ ਹੁੰਦੀ ਹੈ ਸਪਾਈਨ ਤੇ ਉਹ ਕਹਿੰਦੇ ਬੰਬੂ ਸਪਾਈਨ, ਜਿੱਦਾਂ ਬੰਬੂ ਸਪਾਈਨ ਮਣਕੇ ਜੋੜਨ ਨਾਲ ਤੇ ਉਹ ਬਾਂਸ ਵਰਗੇ ਹੁੰਦਾ, ਜਿਵੇਂ ਡੈਗਰ ਸਾਈਨ ਕਹਿੰਦੇ ਆ ਵੀ ਜਦੋਂ ਗੱਭੇ ਡੈਗਰ ਵਰਗੀ ਸਪਾਈਨ ਸਾਰੇ ਜੋੜਨੇ ਆ ਤੇ ਉਹ ਡੈਗਰ ਵਰਗੀ ਦਿਸਣੇ ਆ ਤੇ ਪਿਕਚਰ ਵੀ ਬਾਜੂਗਾ ਤੇ ਉਹ ਦੇਖਣਾ ਤੇ ਡੈਗਰ ਸਾਈਨ ਤੇ ਬੰਬੂ ਸਪਾਈਨ ਤੇ ਸ਼ੋਬਰ ਟੈਸਟ, ਸ਼ੋਬਰ ਟੈਸਟ ਵੀ ਤੇ ਨਾਲ ਵੀ FABER test, FABER FABER test। ਤੇ ਐਕਸਰੇ ਕਰ ਲਓ, ਤੇ ਬੰਬੂ ਸਪਾਈਨ ਦਿਸੇ ਜਾਂ ਸੈਕਰੋਇਲੀਐਕ ਜੁਆਇੰਟ 'ਚ ਇਨਫਲੇਮੇਸ਼ਨ ਦਿਸੇ ਤੇ ਜਾਂ ਡੈਗਰ ਸਾਈਨ ਹੈਗਾ ਤੇ ਉਹ ਇਨਫਲਿਕਸੀਮੈਬ 5 ਮਿਲੀਗ੍ਰਾਮ ਪਰ ਕਿਲੋਗ੍ਰਾਮ ਤੇ 2 ਘੰਟੇ ਵਿੱਚ ਚਾੜ੍ਹ ਦਿਓ ਤੇ ਪਹਿਲੇ ਦਿਨ, ਫਿਰ 2 ਹਫ਼ਤੇ ਬਾਅਦ, ਫਿਰ 6 ਹਫ਼ਤੇ ਬਾਅਦ, ਉਸ ਤੋਂ ਬਾਅਦ ਫਿਰ 6 ਹਫ਼ਤੇ ਬਾਅਦ ਦਈਓ। ਤੇ ਅਡੈਲੀਮੂਮੈਬ ਜਾਂ ਹੁਮੀਰਾ 40 ਮਿਲੀਗ੍ਰਾਮ ਸਬਕਿਊ ਹਰ 2 ਹਫ਼ਤੇ ਬਾਅਦ ਦਈਓ ਜਾਂ ਐਟਾਨਰਸੈਪਟ 5 ਮਿਲੀਗ੍ਰਾਮ ਹਰ ਹਫ਼ਤੇ ਬਾਅਦ ਦਈਓ। ਤੇ ਇਹ ਨਵੀਂ ਟ੍ਰੀਟਮੈਂਟਾਂ ਦੇ ਨਾਲ ਤੇ ਜੇ ਇਹ ਵੀ ਨਹੀਂ ਕੰਮ ਕਰਦੇ ਤੇ ਸਟ੍ਰੈਚਿੰਗ ਐਕਸਰਸਾਈਜ਼ ਕਰ ਲਓ, ਐਰੋਬਿਕ ਐਕਸਰਸਾਈਜ਼ ਕਰ ਲਓ ਤੇ ਰੋਜ਼ ਤੁਰੋ ਤੇਜ਼ ਤੇ ਨਾਲ ਹੀ ਯੋਗਾ ਕਰਨਾ ਸ਼ੁਰੂ ਕਰ ਦਿਓ। ਤੇ ਬਾਕੀ ਇੰਟਰਨੈਟ 'ਤੇ ਪੋਸਚਰ ਆਪਣੀ ਸਿੱਧੀ ਰੱਖੋ ਤੇ ਮੂੰਹ ਨੂੰ ਧੌਣ ਸਿੱਟ ਕੇ ਰੱਖੋ ਤੇ ਮਤਲਬ ਕਿ ਬੈਠੋ ਬੈਠੋ ਸਟ੍ਰੇਟ ਤੇ ਨਾ ਪਾਉ ਰੱਖੋ ਉੱਪਰ ਨੂੰ।
ਬਾਕੀ ਕੈਲਸ਼ੀਅਮ ਲੈਂਦੇ ਰਹੋ ਤੇ ਦੁੱਧ ਪੀ ਲਿਆ ਕਰੋ ਜਾਂ ਕੈਲਸ਼ੀਅਮ ਦੀ ਗੋਲੀ ਇੱਕ ਅੱਧੀ ਖਾ ਲਈ ਰੋਜ਼, ਇੱਕ ਦਿਨ ਛੱਡ ਕੇ ਖਾ ਲਈ। ਵਿਟਾਮਿਨ ਡੀ ਧੁੱਪੇ ਕਰੋ ਜਾਂ ਵਿਟਾਮਿਨ ਡੀ ਗੋਲੀ ਨਾਲ ਖਾਣੀ ਸ਼ੁਰੂ ਕਰ ਦਿਓ। ਵਿਟਾਮਿਨ ਡੀ ਤੇ ਕੈਲਸ਼ੀਅਮ ਇਕੱਠੇ ਹੀ ਮਿਲ ਜਾਂਦੇ ਆ। ਤੇ ਕੈਲਸ਼ੀਅਮ ਸਿਟਰੇਟ ਲੈਣਾ, ਕੈਲਸ਼ੀਅਮ ਕਾਰਬੋਨੇਟ ਨਹੀਂ ਲੈਣਾ, ਤੇ ਉਹਨਾਂ 'ਚ ਜ਼ਿਆਦਾ ਖਤਰਾ ਰਹਿੰਦਾ ਪੱਥਰੀ ਬਣਨ ਦਾ। ਤੇ ਕੈਲਸ਼ੀਅਮ ਸਿਟਰੇਟ ਲੈਣਾ ਤੇ ਵਿਟਾਮਿਨ ਡੀ ਤੇ ਜਿਹੜਾ ਮਰਜ਼ੀ ਲੈ ਲਓ, ਵਿਟਾਮਿਨ ਡੀ, ਕੈਲਸ਼ੀਅਮ। ਬਾਕੀ ਸੋਇਆਬੀਨ ਖਾਓ, ਉਹਦੇ ਨਾਲ ਵੀ ਬਿਮਾਰੀ ਦਾ ਅਸਰ ਹੁੰਦਾ। ਤੇ ਜਾਂ ਫਿਰ ਅਲਸੀ ਦੇ ਖਾਓ ਤੇ ਜਾਂ ਫਿਸ਼ ਖਾਓ ਜਾਂ ਨਟਸ ਜਿਹੜੀਆਂ, ਨਟਸ ਬਹੁਤ ਵਧੀਆ। ਤੇ ਬਾਕੀ ਲੋ ਸਟਾਰਚ ਡਾਈਟ ਖਾਣੀ ਹੈ, ਮਿੱਠੇ ਵਾਲਾ ਮਿੱਠਾ ਘੱਟ ਖਾਣਾ ਤੇ ਐਕਸਰਸਾਈਜ਼ ਕਰੀ ਜਾਣੀ ਹੈ। ਤੇ ਜਿੰਨੀ ਐਕਸਰਸਾਈਜ਼ ਕਰੋਗੇ ਉਨਾ ਜ਼ਿਆਦਾ ਠੀਕ ਹੈ। ਤੇ ਬਾਕੀ ਦਵਾਈਆਂ ਬਾਇਓਲੋਜੀਕਲ ਮੈਡੀਸਨ ਮਹਿੰਗੀਆਂ ਤੇ ਉਹ ਬਾਹਲਾ ਕੰਮ ਖਰਾਬ ਹੋ ਜਾਵੇ ਤਾਂ ਫਿਰ ਲੈ ਲਓ, ਤੇ ਨਹੀਂ ਤਾਂ ਸਲਫਾਸਲਾਜ਼ੀਨ ਲਈ ਜਾਓ। ਤੇ ਜੇ ਨਾਲ ਇਨਫਲੇਮੇਟਰੀ ਬਾਉਲ ਡਿਜ਼ੀਜ਼ ਹੈਗੀ, IBD ਨਾਲ ਹੈ, ਜੇ ਲੈਟਰਿਨ ਆਉਂਦੀਆਂ, ਟੱਟੀ ਖੂਨ ਦਾ ਤੇ ਆਂਤਾਂ ਦੀ ਬਿਮਾਰੀ ਨਾਲ ਹੈ, ਤੇ ਉਹਦੇ ਵਿੱਚ ਵੀ ਐਨਸੈਡ ਨਹੀਂ ਲੈਣੇ, ਸਲਫਾਸਲਾਜ਼ੀਨ ਜਾਂ ਨੈਪਰੋਕਸਨ ਜਾਂ ਆਈਬੂਪ੍ਰੋਫਨ ਨਹੀਂ ਲੈਣੀ ਉਸ ਜੇ IBD ਨਾਲ ਹੈ। ਤੇ ਕਿਉਂਕਿ ਇਨਫਲੇਮੇਸ਼ਨ ਸਾਈਡ ਇਫੈਕਟ ਵੀ ਜ਼ਿਆਦਾ ਹੁੰਦੇ ਉਹਦੇ, ਤੇ ਉਹ ਪਹਿਲਾਂ ਇਨਫਲੇਮੇਸ਼ਨ ਹੋ ਜਾਂਦੀ ਬਾਉਲ ਦੇ ਵਿੱਚ ਤੇ ਇਹਨਾਂ ਜ਼ਿਆਦਾ ਹੋ ਜਾਂਦੀ ਹੈ। ਤੇ ਉਹਨਾਂ ਕੰਡੀਸ਼ਨਾਂ 'ਚ ਬਾਇਓਲੋਜੀਕਲ ਏਜੰਟ ਜਿਹੜੇ ਆ, ਡਿਜ਼ੀਜ਼ ਮੋਡੀਫਾਈ ਡਰੱਗਸ, ਵਧੀਆ। ਜੇ ਪੈਰੀਫਰਲ ਆਰਥਰਾਈਟਿਸ ਹੈਗੀ ਆ, ਜਾਂ ਹੱਥਾਂ 'ਚ ਹੈਗੀ ਆ ਜਾਂ ਪੈਰਾਂ 'ਚ ਹੈਗੀ ਆ, ਤੇ ਉਹਦੇ ਵਿੱਚ ਫਿਰ ਆਪਾਂ ਮੀਥੋਟ੍ਰੈਕਸੇਟ ਅਸਰ ਕਰ ਜਾਂਦੀ ਆ। ਜੇ ਸਪਾਈਨ 'ਚ ਇਕੱਲੇ ਆ, ਇਕੱਲੀ ਸਪਾਈਨ 'ਚ ਦਰਦ ਹੈ, ਤੇ ਉਹਦੇ 'ਚ ਨਹੀਂ ਅਸਰ ਕਰਨਾ ਮੀਥੋਟ੍ਰੈਕਸੇਟ ਨੇ। ਜੇ ਹੱਥਾਂ 'ਚ ਹੈ, ਪੈਰਾਂ 'ਚ ਹੈ ਜਾਂ ਗੋਡੇ 'ਚ ਹੈ, ਤੇ ਉਹਦੇ ਵਿੱਚ ਨਾਲ ਮੀਥੋਟ੍ਰੈਕਸੇਟ ਸ਼ੁਰੂ ਕਰ ਸਕਦੇ ਹਾਂ। ਤੇ ਇੰਨਾ ਕੁ ਹੋ ਗਿਆ, ਇੰਨਾ ਕੁ ਕਾਫੀ ਨੌਲੇਜ ਹੈ। ਤੇ ਹੋ ਸਕਦਾ ਦੇਖ ਲੈਣਾ ਆਪਣੇ ਆਪ ਨੂੰ ਵੀ ਜੇ ਤਾਂ ਸਾਰੇ ਇਹ ਸਿੰਪਟਮ ਹੈਗੇ ਆ ਤੇ ਨਾਲ ਕੰਪੇਅਰ ਕਰ ਲਿਓ ਐਕਸਰੇ, ਤੇ ਜੇ ਤਾਂ ਐਕਸਰੇ ਉਹ 'ਚ ਨਾਲ ਮਿਲਾ ਕੇ ਦੇਖ ਲਿਓ, ਜੇ ਤਾਂ ਉਹ ਚੇਂਜ ਹੈਗੀਆਂ ਤੇ ਸਿੰਪਟਮ ਮਿਲਦੇ ਆ, ਫਿਰ ਤਾਂ ਐਂਕਲੋਜ਼ਿੰਗ ਸਪੌਂਡਲਾਈਟਿਸ ਹੈਗੀ ਆ। ਜੇ ਨਹੀਂ ਤਾਂ ਫਿਰ ਕੁਛ ਹੋਰ ਹੋਊਗਾ। ਜੇ ਰੂਮੇਟੋਇਡ ਫੈਕਟਰ ਪੋਜ਼ੀਟਿਵ ਹੈ ਜਾਂ ਹੋਰ ਕੋਈ ਟੈਸਟ ਪੋਜ਼ੀਟਿਵ ਹੈ ਤੇ ਜਾਂ ANA positive ਆ ਗਿਆ, ਤਾਂ ਫਿਰ ਉਹ ਸੀਰੋਨੈਗੇਟਿਵ ਐਂਕਲੋਜ਼ਿੰਗ ਸਪੌਂਡਲਾਈਟਿਸ ਨਹੀਂ ਹੈਗੀ ਤੇ ਕੁਛ ਹੋਰ ਹੋਣਾ, ਤੇ ਉਹ ਟੈਸਟ ਕੀਤੇ ਜਾ ਸਕਦੇ ਉਹਦੇ। ਤੇ ਐਕਸਰਸਾਈਜ਼ ਸਭ ਤੋਂ ਵਧੀਆ ਇਲਾਜ ਹੈ, ਤੇ ਨਹੀਂ ਤਾਂ ਫਿਰ ਸਲਫਾਸਲਾਜ਼ੀਨ ਲੰਮੇ ਸਮੇਂ ਲਈ ਖਾਣੀ, ਉਹਦਾ ਨੁਕਸਾਨ ਬਹੁਤ ਹੈ। ਤੇ ਐਕਸਰਸਾਈਜ਼ ਨਾਲ ਠੀਕ ਕਰੋ ਆਪਣੇ ਆਪ ਨੂੰ, ਤੇ ਜਾਂ ਫਿਰ ਜਿਹੜਾ ਡਿਜ਼ੀਜ਼ ਮੋਡੀਫਾਈਂਗ ਏਜੰਟ ਹੈ, ਤੇ ਇਟਾਨਰਸੈਪਟ ਜਾਂ ਹਮੀਰਾ, ਤੇ ਉਹਨਾਂ ਚੋਂ ਇੱਕ ਅੱਧੀ ਦਵਾਈ ਲੈ ਲਓ।
ਤੇ ਇੰਨਾ ਹੀ ਕਹਿੰਦੇ ਹੋਏ ਅੱਜ ਦਾ ਵੀਡੀਓ ਬੰਦ ਕਰਦੇ ਹਾਂ ਤੇ ਉਮੀਦ ਹੈ ਵੀ ਤੁਹਾਨੂੰ ਗਿਆਨ ਵਿੱਚ ਵਾਧਾ ਹੋਇਆ ਹੋਊਗਾ। ਤੇ ਜੈ ਭੀਮ, ਸਲਾਮ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।